ਬੜੀ ਮੰਦਭਾਗੀ ਘਟਨਾ ਆ ਪਰਿਵਾਰ ਲਈ ਤਾਂ ਸ਼ਹਿਰ ਵਾਸੀਆਂ ਲਈ। ਇਹ ਇੱਕ ਕਲੰਕ ਦੇ ਤੌਰ ਤੇ ਅੱਜ ਸਾਰਾ ਸ਼ਹਿਰ ਦੁਖੀ ਆ। ਇਹ ਘਟਨਾ ਨੂੰ ਜਦ ਦਾ ਤੁਹਾਡੇ ਜਿਹੜੇ ਨਹੀਂ ਆ ਸਕੇ, ਉਹਨਾਂ ਨੇ ਸੋਸ਼ਲ ਮੀਡੀਆ 'ਤੇ ਦੇਖਿਆ, ਪਤਾ ਲੱਗਾ, ਹਰ ਬੰਦੇ ਦੇ ਪ੍ਰਤੀ ਰੋਸ਼ ਹੈ। ਔਰ ਇਦਾਂ ਦੇ ਕ੍ਰਿਮੀਨਲ ਬੰਦੇ ਜਦ ਤੱਕ ਸਮਾਜ 'ਚ ਬੈਠੇ ਆ, ਸਮਾਜ ਦਾ ਕੋਈ ਵਰਗ, ਕਿਸੇ ਵਰਗ ਦਾ ਵੀ ਬੱਚਾ ਸੇਫ ਨਹੀਂ, ਚਾਹੇ ਕੋਈ ਗਰੀਬ ਆ ਚਾਹੇ ਅਮੀਰ ਆ। ਔਰ ਪ੍ਰਸ਼ਾਸਨ ਨੂੰ ਇਹਨਾਂ ਨੂੰ ਸਖਤੀ ਨਾਲ ਨੱਥ ਪਾਣੀ ਚਾਹੀਦੀ ਆ। ਪ੍ਰਸ਼ਾਸਨ ਨੂੰ ਚੁਸਤ ਦਰੁਸਤ ਹੋਣਾ ਚਾਹੀਦਾ। ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਥਾਣਿਆਂ 'ਚ। ਜੇ ਕੋਈ ਬਗੈਰ ਵੈਰੀਫਿਕੇਸ਼ਨ ਤੋਂ ਰਹਿ ਰਿਹਾ, ਉੱਤੇ ਕਾਰਵਾਈ ਹੋਵੇ। ਜੇ ਫਿਰ ਵੀ ਮਾਲਕ ਨੇ ਨਹੀਂ ਵੈਰੀਫਿਕੇਸ਼ਨ ਕਰਾਈ ਤੇ ਮਾਲਕ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਕਈ ਸਾਹਿਬ ਪੰਗਾ ਤਾਂ ਇੱਥੇ ਆ ਕੇ ਖੜਦਾ, ਅਸੀਂ ਪੰਜਾਬੀ ਇੰਨੇ ਕਿ ਉਹ ਮਤਲਬ ਕਿ ਹੁਣ ਕਹਿ ਨਹੀਂ ਆਪਾਂ ਸਕਦੇ, ਆਪਣੀ ਆਪਣੀ ਕਮਿਊਨਿਟੀ ਲਈ ਆਪਾਂ ਆਪਣੇ ਲਈ ਇਹ ਸ਼ਬਦ ਵਰਤੀ ਆਪਾਂ ਚੰਗੇ ਨਹੀਂ ਲੱਗਦੇ। ਹਜ਼ਾਰ ਰੁਪਏ ਤੱਕ ਔਕਾਤ ਰਹਿ ਗਈ ਹੈ ਸਾਡੀ ਅੱਜ। ਹਜ਼ਾਰ ਰੁਪਏ ਸਾਨੂੰ ਮਿਲਦਾ ਸੀ, ਕਮਰੇ ਕਿਰਾਏ ਤੇ ਚੜ੍ਹ ਦਿੰਦੇ ਆ ਭਈਆਂ ਨੂੰ। ਪ੍ਰਸ਼ਾਸਨ ਬਾਰ-ਬਾਰ ਕਹਿੰਦਾ ਵੀ ਸਮੇਂ-ਸਮੇਂ ਤੇ ਡੀਸੀਪੀ ਕਹਿੰਦਾ, ਐਸਐਸਪੀ ਕਹਿੰਦੇ ਆ ਕਿ ਇਹਨਾਂ ਦੀ ਵੈਰੀਫਿਕੇਸ਼ਨ ਕਰਾਓ, ਕੋਈ ਵੈਰੀਫਿਕੇਸ਼ਨ ਨਹੀਂ ਪਤਾ, ਬਸ ਹਜ਼ਾਰ ਰੁਪਏ ਆਉਣ ਦਾ ਦੇਦਾ ਜੀ ਇਹਨਾਂ ਨੂੰ।
ਮੈਂ ਤੇ ਤੁਹਾਨੂੰ ਮੰਗ ਕੀਤੀ ਆ ਕਿ ਜੇ ਕੋਈ ਮਾਲਕ ਮਕਾਨ ਵੀ ਬਗੈਰ ਵੈਰੀਫਿਕੇਸ਼ਨ ਤੋਂ ਰੱਖਦਾ ਤੇ ਸਭ ਤੋਂ ਪਹਿਲਾਂ ਉੱਤੇ ਕਾਰਵਾਈ ਕੀਤੀ ਜਾਵੇ, ਜਿਹੜਾ ਕਾਨੂੰਨ ਨੂੰ ਨਹੀਂ ਫਾਲੋ ਕਰਦਾ। ਔਰ ਜੋ ਐਜੀਟੇਸ਼ਨ ਅਸੀਂ ਇਹਨਾਂ ਦੇ ਵਿਰੁੱਧ ਛੇੜੀ ਆ, ਰਾਣਾ ਜੀ ਨੇ ਕੱਲ੍ਹ ਅਨਾਉਂਸ ਕੀਤਾ ਸੀ, ਅਸੀਂ ਕੰਧੇ ਨਾਲ ਕੰਧਾ ਲਾ ਕੇ ਇਸ ਨਾਲ ਖੜ੍ਹੇ ਆ। ਇੱਕ ਆਪਣੇ ਆਪਣੇ ਇਲਾਕੇ 'ਚ ਅਸੀਂ ਸਫਾਈ ਕਰਾਂਗੇ, ਇੱਦਾਂ ਦੇ ਬੰਦੇ ਪਹਿਚਾਨਾਂਗੇ। ਔਰ ਪੁਲਿਸ ਨੂੰ ਟਾਈਮ ਟੂ ਟਾਈਮ ਪਹਿਲਾਂ ਵੀ ਅਸੀਂ ਦੱਸਿਆ ਆ, ਜੇ ਹੁਣ ਪੁਲਿਸ ਦੁਬਾਰਾ ਦੱਸਾਂਗੇ ਨਹੀਂ ਕਾਰਵਾਈ ਕਰੂਗੀ ਤੇ ਪੁਲਿਸ ਦੇ ਖਿਲਾਫ ਅਸੀਂ ਸੜਕਾਂ ਤੇ ਉਤਰਾਂਗੇ।
ਕਈ ਸਾਹਿਬ, ਅ, ਦੇਖਿਆ ਨਾ ਕਿ ਅ, ਜਦੋਂ ਵੀ ਰੈਲੀਆਂ ਹੁੰਦੀਆਂ ਜਾਂ ਕਿੱਦਾਂ ਵੀ ਕੋਈ ਪੋਲੀਟੀਕਲ ਜਿਹੜੇ ਵੀ ਬੰਦੇ ਆਪਣੀਆਂ ਵੋਟਾਂ ਇਕੱਠੀਆਂ ਕਰ ਲੈਣੀ, ਇਹਨਾਂ ਦੀਆਂ ਵੋਟਾਂ ਬਣਾ ਰਹੇ, ਜਦ ਕਿ ਇਹਨਾਂ ਦੀਆਂ ਭਈਆਂ ਦਾ ਇਕੱਠ ਜ਼ਿਆਦਾ ਕਰਦੇ ਪਏ ਇਦਾਂ, ਉਹਦੇ ਤੇ ਕੀ ਕਹਿਣਾ?
ਉਹ ਭਈਆਂ ਦਾ ਇਕੱਠ ਜ਼ਿਆਦਾ ਕਰਦੀਆਂ ਪੋਲੀਟੀਕਲ ਪਾਰਟੀਆਂ ਜੀ।
ਭਾਜੀ, ਗੱਲ ਭਈਏ ਜਾਂ ਕਿਸੇ ਦੀ ਨਹੀਂ, ਗੱਲ ਤਾਂ ਜਿਹੜਾ ਕ੍ਰਾਈਮ ਕ੍ਰਿਮੀਨਲ ਆ ਉਹ ਕ੍ਰਿਮੀਨਲ ਆ।
ਨਹੀਂ, ਪਰ ਇੱਕ ਪਾਸੇ ਕਿਹਾ ਜਾ ਰਿਹਾ ਨਾ ਇਹਨਾਂ ਨੂੰ punjab ਚੋਂ ਕੱਢੋ, ਦੜਾਓ।
ਮੇਰੀ ਗੱਲ ਸੁਣੋ, ਜਿਹੜੇ ਨਜਾਇਜ਼ ਬੰਦੇ ਆ ਕੇ ਇੱਥੇ ਵਸੇ ਆ, ਗਲਤ ਅਨਸਰ ਆ, ਕਾਨੂੰਨੀ ਤੌਰ ਨੂੰ ਨਹੀਂ ਮੰਨਦੇ, ਇੱਥੇ ਮਾਹੌਲ ਖਰਾਬ ਕਰ ਰਹੇ ਆ, ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਆ, ਇੱਦਾਂ ਦੇ ਬੰਦਿਆਂ ਦੇ ਖਿਲਾਫ ਸਾਡੀ ਮੁਹਿੰਮ ਆ ਚੱਲਦੀ ਰਹੇਗੀ। ਮੇਰੀ ਗੱਲ ਸੁਣੋ, ਚਾਲੂ ਰੱਖਾਂਗੇ। ਜੇ ਕੋਈ ਵਧੀਆ ਬੰਦੇ ਰਹਿ ਰਹੇ, ਆਪਣੀਆਂ ਫੈਮਲੀਆਂ ਨਾਲ ਰਹਿ ਰਹੇ, ਉਹਨਾਂ ਦੇ ਬੱਚੇ ਤੇ ਜੰਮ ਪਏ, ਉਹਨਾਂ ਨਾਲ ਸਾਡਾ ਭਾਈਚਾਰਾ ਹੈ। ਮੇਰੀ ਗੱਲ ਨੂੰ, ਉਹ ਤਾਂ ਸਾਡੇ ਸਮਾਜ ਦਾ ਇੱਕ ਅੰਗ ਆ, ਸਾਡੇ ਦੁੱਖ ਸੁੱਖ 'ਚ। ਸਾਡੀ ਜਿਹੜੀ ਲੜਾਈ ਆ, ਇਹ ਜਿਹੜੇ ਉੱਧਰੋਂ ਦੌੜ ਕੇ ਇੱਧਰ ਆ ਜਾਂਦੇ ਕ੍ਰਿਮੀਨਲ, ਇੱਧਰ ਆ ਕੇ ਕ੍ਰਾਈਮ ਕਰਦੇ ਆ, ਨਸ਼ਾ ਵੇਚਦੇ ਆ, ਵੈਪਨ ਲਿਆ ਲਿਆ ਸਪਲਾਈ ਕਰਦੇ ਆ, ਕ੍ਰਾਈਮ ਵੱਧਦਾ, ਉਹਨਾਂ ਦੇ ਖਿਲਾਫ ਆ। ਔਰ ਜਿਹੜਾ ਮਾਲਕ ਇਦਾਂ ਦੇ ਬੰਦਿਆਂ ਨੂੰ ਕਿਰਾਏ ਤੇ ਕਮਰਾ ਦਿੰਦਾ, ਅਸੀਂ ਉਹਦੇ ਵੀ ਖਿਲਾਫ ਹਾਂ, ਉਹਦੇ ਤੇ ਵੀ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ। ਇਹਨਾਂ ਨੂੰ ਤਾਂ ਅਸੀਂ ਟਰੇਸ ਕਰਾਂਗੇ ਹੀ ਕਰਾਂਗੇ, ਇੱਕ ਕਮੇਟੀ ਬਣਾ।
ਉਹਦਾ ਕੀ ਪ੍ਰੋਗਰਾਮ?
ਭਾਈ ਸੰਸਕਾਰ ਇਹ ਆਪਣੇ ਪਿੰਡ ਲੈ ਕੇ ਜਾਓਗੇ, ਫਗਵਾੜੇ ਦੇ ਲਾਗੇ ਇਹਨਾਂ ਦਾ ਪਿੰਡ ਆ। ਇਹਨਾਂ ਦਾ ਸੰਸਕਾਰ ਜਿਹੜਾ ਉੱਥੇ ਕਰਨਾ, ਪਰ ਅਸੀਂ ਵੱਧ ਤੋਂ ਵੱਧ ਨਾਲ ਜਾਵਾਂਗੇ ਸਾਰੇ ਜਣੇ ਜਿੰਨੇ ਸਾਥੀ ਹੋ ਸਕਦੇ ਆ। ਪਰ ਗੱਲ ਇਹ ਨਾ, ਅੱਜ ਜਿੰਨਾ ਇਕੱਠ ਅੱਜ ਹੋਇਆ, ਇਹ ਨਾ ਹੋਵੇ ਸਿਰਫ ਇਕੱਠ ਅੱਜ ਇੱਥੇ ਸਿਰਫ ਦਿਖਾਵਾ ਕਰਨ ਲਈ ਹੋਇਆ। ਜਿੰਨੇ ਕੱਲ ਸਪੈਸ਼ਲ ਕਿਹਾ ਗਿਆ ਸੀ ਵੀ ਵੱਧ ਤੋਂ ਵੱਧ ਜਿਹੜੇ ਲੀਡਰ ਆ ਨਾ ਇੱਥੇ ਪਹੁੰਚਣ, ਇੱਕ ਹਾਂ, ਇੱਕ ਸਿਰਫ ਇੱਕ ਬੰਦਾ ਆਇਆ ਜਿਹੜਾ ਰਾਜਨੀਤੀ ਨਾਲ ਤਾਲੁਕ ਰੱਖਦਾ, ਸਿਰਫ ਇੱਕ ਬੰਦਾ ਆਇਆ।
ਸੁਣਨ ਪੰਜਾਬੀਆਂ ਦੀ।
ਬਾਕੀ ਜਿੰਨਿਆਂ ਨੇ ਐਮਐਲਏ ਇਲੈਕਸ਼ਨ ਲੜਨਾ, ਐਮਪੀ ਇਲੈਕਸ਼ਨ ਲੜਨਾ, ਕਿੱਥੇ ਗਏ? ਸਾਰਿਆਂ ਨੇ ਚੈਨਲ ਦੇਖਿਆ ਕੱਲ, ਕੋਈ ਨਹੀਂ ਆਇਆ। ਗੱਲ ਕੀ ਆ, ਭਈਆਂ ਦੇ ਖਿਲਾਫ ਬੋਲ ਨਹੀਂ ਸਕਦੇ।
ਪਹਿਲਾਂ ਆਪਾਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਵਾਂਗੇ,
ਠੀਕ ਹੈ ਜੀ। ਤੇ ਨੰਬਰ ਦੋ, ਕੱਲ ਸਾਰੇ ਸਾਥੀਆਂ ਨੇ ਇਕੱਠੇ ਹੋਣਾ। ਅਸੀਂ ਡੀਸੀ ਸਾਹਿਬ ਨੂੰ ਇਹ ਜਿਹੜਾ ਮੈਮੋਰੰਡਮ ਦਿੱਤਾ ਜਾਊਗਾ ਕਿ ਜਿੰਨੀ ਵੀ ਕਮਿਊਨਿਟੀਆਂ, ਇਕੱਲੇ ਭਈਏ ਨਹੀਂ, ਬਾਕੀ ਵੀ ਜਿੰਨੀਆਂ ਕਮਿਊਨਿਟੀਆਂ ਆ ਜਿਹੜੇ ਬਾਹਰੋਂ ਆ ਕੇ Hoshiarpur ਦੇ ਵਿੱਚ ਵਸੇ ਆ, ਸਾਰਿਆਂ ਦੀ ਵੈਰੀਫਿਕੇਸ਼ਨ ਹੋਵੇ। ਜਿਨ੍ਹਾਂ ਦੇ ਦੋ ਦੋ ਆਧਾਰ ਕਾਰਡ ਆ, ਉਹਨਾਂ ਦੇ ਉੱਤੇ ਪਰਚੇ ਹੋਣ, ਚਾਹੇ ਉਹ ਪੰਜਾਬੀ ਆ ਚਾਹੇ ਭਈਆ ਆ, ਸਾਰਿਆਂ ਦੇ ਪਰਚੇ ਹੋਣ। ਬਾਕੀ ਸਾਰਿਆਂ ਨਾਲੋਂ ਵੱਡੀ ਗੱਲ ਹੈ ਜੀ, ਸਾਡੇ Hoshiarpur ਦੇ ਐਸਐਸਪੀ ਸਾਹਿਬ, ਜਦੋਂ ਦੀ ਬੱਚੇ ਦੀ ਖਬਰ ਤੁਸੀਂ ਚਲਾਈ ਸੀ, ਉਸ ਵੇਲੇ ਦੀ ਜਿਹੜੀ ਆ ਪੁਲਿਸ ਆ ਉਹ ਮੋਢੇ ਨਾਲ ਮੋਢਾ ਲਾ ਕੇ ਮੁਹੱਲੇ ਵਾਲਿਆਂ ਤੇ ਪਰਿਵਾਰ ਵਾਲਿਆਂ ਨਾਲ ਖੜੀ ਆ। ਪੂਰੀ ਰਾਤ ਪੋਰੀਰਾ ਮਾਡਲ ਟਾਊਨ ਥਾਣਾ, ਪੋਰੀਰਾ ਮਾਡਲ ਟਾਊਨ ਥਾਣਾ ਤੇ ਡੀਐਸਪੀ ਸਾਹਿਬ, ਐਸਐਸਪੀ ਸਾਹਿਬ ਨੇ ਰਾਤੀ ਸੀਐਸ ਸਟਾਫ ਨੇ ਇੰਨੀ ਕੁ ਮੁਸ਼ਕਲ, ਪਰ ਉਹ ਬੰਦਾ ਐਡਾ ਪੱਕਾ, ਸਾਰੀ ਰਾਤ ਕੁੱਟ ਖਾਣ ਤੇ ਇੰਟਰੋਗੇਸ਼ਨ ਤੋਂ ਬਾਅਦ ਵੀ ਉਸ ਬੰਦੇ ਨੇ ਕੁਝ ਦੱਸਿਆ ਨਹੀਂ। ਪੁਲਿਸ ਨੇ ਆਪਣੀ ਬਹਾਦਰੀ ਦੇ ਉੱਤੇ ਇਹ ਚੀਜ਼ ਜਿਹੜੀ ਆ ਉਹ ਬੱਚਾ ਬਰਾਮਦ ਕੀਤਾ। ਪਰ ਸਾਡੇ ਲਈ ਸ਼ਰਮ ਦੀ ਗੱਲ ਆ ਵੀ ਅਸੀਂ ਅੱਜ ਵੀ ਇੰਨੇ ਕੁ ਬੰਦੇ ਇਕੱਠੇ ਹੋਏ ਆ। ਖੁੱਲਾ ਸੱਦਾ ਦੇਣ ਦੇ ਬਜਾਏ ਵੀ ਇੰਨੇ, ਕੱਲ ਨੂੰ ਜਦੋਂ ਇਹਨਾਂ ਦੇ ਕਿਸੇ ਦੇ ਬੱਚੇ ਨਾ ਹੋਏ ਨਾ, ਫੇਰ ਇਕੱਠ ਕਰਨਾ ਸ਼ੁਰੂ ਕਰਨਾ। ਇਹ ਪੰਜਾਬੀ ਸੁੱਤੇ ਪਏ ਆ, ਮੈਂ ਦੇਖ ਲਿਆ। ਕੱਲ ਸਪੈਸ਼ਲ ਕਿਹਾ ਗਿਆ ਵੀ ਵੱਧ ਤੋਂ ਵੱਧ ਇਕੱਠ ਕਰਿਓ, ਕਰੀ ਸ਼ਹਿਰ 'ਚ ਪਤਾ ਲੱਗ ਜਾਵੇ ਵੀ ਅਸੀਂ ਕਿਸੇ ਚੀਜ਼ ਨੂੰ ਲੈ ਕੇ ਇਕੱਠੇ ਹੋਏ ਆ। ਪਰ ਨਹੀਂ ਚੇਤਨ ਜੀ, ਇਹ ਸਾਡੇ ਲਈ ਬਹੁਤ ਦੁੱਖ ਵਾਲੀ ਗੱਲ ਆ ਵੀ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਨਹੀਂ ਇਕੱਠੇ ਹੋ ਸਕਦੇ। ਇੱਕ ਤੁਹਾਡੇ ਚੈਨਲ ਦੇ ਸਾਰਿਆਂ ਦੇ ਮਾਧਿਅਮ ਰਾਹੀਂ ਇੱਕ ਗੱਲ ਕਹੀ ਜਾ ਰਹੀ ਆ ਡੀਸੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਇਸ ਕੇਸ ਨੂੰ ਫਾਸਟ ਟਰੈਕ ਦੇ ਵਿੱਚ ਚਲਾਇਆ ਜਾਵੇ, ਦਿਨਾਂ ਦੇ ਵਿੱਚ ਇਸ ਬੰਦੇ ਨੂੰ ਫਾਂਸੀ ਦੇ ਕੇ ਇੱਕ ਰਿਕਾਰਡ ਕਾਇਮ ਕੀਤਾ ਜਾਵੇ ਹਿੰਦੁਸਤਾਨ ਦੇ ਵਿੱਚ। ਸਾਡੀ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਇਹ ਬੇਨਤੀ ਆ ਵੀ ਇਸ ਚੀਜ਼ ਨੂੰ ਪਲੀਜ਼ ਹੱਥ ਜੋੜ ਕੇ ਬੇਨਤੀ ਆ, ਇਸ ਚੀਜ਼ ਨੂੰ ਕਿਸੇ ਤਰੀਕੇ ਨਾਲ ਲਾਗੂ ਕੀਤਾ ਜਾਵੇ, ਫਾਸਟ ਟਰੈਕ ਦੇ ਵਿੱਚ ਕੇਸ ਚੱਲੇ ਇਹ।
ਬਾਕੀਆਂ ਨੂੰ ਡਰ ਹੋਵੇ ਦਾ ਵੀ ਨਹੀਂ।
ਬਿਲਕੁਲ
ਬਸ ਜਲਦੀ ਤੋਂ ਜਲਦੀ ਪੰਦਰਾਂ ਵੀਹ ਮਿੰਟ ਦੇ ਵਿੱਚ ਲਿਜਾ ਰਹੇ ਹਾਂ ਬਾਡੀ ਨੂੰ।
ਜੀ।
ਇਸ ਤੋਂ ਬਾਅਦ ਇਹਦਾ ਜੋ ਇਹਨਾਂ ਨੇ ਅੰਤਮ ਸੰਸਕਾਰ ਕਰਨਾ ਹੈ, ਉਹ ਇਹਨਾਂ ਨੇ ਆਪਣੇ ਜੱਦੀ ਪਿੰਡ 'ਚ ਜਾ ਕੇ ਕਰਨਾ, ਫਗਵਾੜੇ ਦੇ ਲਾਗੇ।
ਤੇ ਇੱਥੋਂ ਨਾਲ ਕੋਈ ਪ੍ਰਸ਼ਾਸਨ ਦਾ ਜਾਊਗਾ, ਪੁਲਿਸ ਵਗੈਰਾ ਜਾਂ ਕੋਈ ਪਿੰਡ?
ਹਾਂਜੀ, ਜਾਵਾਂਗੇ, ਜਿੱਥੇ ਵੀ ਕਰਦੇ ਹੈ ਜਾਊ।
ਜੀ। ਤੇ ਕੋਈ ਦੋਸ਼ੀ ਨੂੰ ਜਿਹੜਾ ਹੁਣ ਕਾਬੂ ਕਰ ਲਿਆ ਗਿਆ, ਕੁਛ ਮੁੱਢਲੀ ਜਾਂਚ ਦੌਰਾਨ ਪਤਾ ਲੱਗਿਆ ਹੋਵੇ ਕਿਉਂ ਉਸ ਵੱਲੋਂ ਇਸ ਘਿਨਾਉਣੇ ਕੰਮ ਨੂੰ ਅੰਜਾਮ ਦਿੱਤਾ ਗਿਆ ਸੀ, ਕਿਉਂ ਬੱਚੇ ਦਾ ਕਤਲ ਦਿੱਤਾ ਗਿਆ ਸੀਗਾ? ਮੁੱਢਲੀ ਇਨਵੈਸਟੀਗੇਸ਼ਨ 'ਚ ਕੀ ਕੁਝ ਉਹਨੇ ਅਹ, ਖੁਲਾਸਾ ਕੀਤਾ ਜੀ ਕੋਈ?
ਹਾਂਜੀ, ਚੱਲ ਰਹੀ ਹੈ ਇਨਵੈਸਟੀਗੇਸ਼ਨ।
ਮੁੱਢਲੀ ਇਨਵੈਸਟੀਗੇਸ਼ਨ 'ਚ ਤੁਹਾਨੂੰ ਆਲਰੇਡੀ ਪਤਾ ਹੀ ਹੈ ਜੋ ਕੁਝ ਹੋਇਆ ਵਾਪਰਿਆ, ਤੇ ਆਫਟਰ ਰਿਮਾਂਡ ਇਹਦਾ ਪੂਰੀ ਡਿਟੇਲ 'ਚ ਇਨਵੈਸਟੀਗੇਸ਼ਨ ਅਸੀਂ ਕਰਾਂਗੇ, ਜੋ ਫੈਕਟ ਆਉਣਗੇ ਤੁਹਾਨੂੰ ਦੱਸ।
ਕਿੰਨੇ ਦਿਨ ਦਾ ਰਿਮਾਂਡ ਲਿਆ ਜੀ ਉਹ
ਦੋਸ਼ੀ ਨੂੰ ਪੇਸ਼ ਕਰਾਉਣ ਲਈ ਜਾ ਰਹੇ ਦੋ ਵਜੇ ਤੋਂ ਬਾਅਦ।
ਪੇਸ਼ ਕਰ?
ਜੀ ਡਿਪਟੀ ਸਾਹਿਬ, ਇੱਕ ਆਖਰੀ ਸਵਾਲ ਹੈ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਕਿ ਜਿਹੜੇ ਪ੍ਰਵਾਸੀ ਨੇ, ਇਕੱਲੇ ਪ੍ਰਵਾਸੀ ਨਹੀਂ, ਜਿਹੜੇ ਹੋਰ ਵੀ ਬਾਹਰੋਂ ਆ ਕੇ ਰਹਿ ਰਹੇ ਨੇ, ਉਹਨਾਂ ਦੀ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਕਰਵਾਈ ਜਾਵੇ, ਕਿਉਂਕਿ ਹੁਣ ਵੀ ਦੋ ਦਿਨ ਦੇ ਵਿੱਚ ਬਹੁਤ ਪੁਲਿਸ ਨੇ ਮੁਸਤੈਦੀ ਦੇ ਨਾਲ ਕੰਮ ਕੀਤਾ ਤੇ ਦੋ ਦਰਜਨ ਦੇ ਕਰੀਬ ਭਗੌੜੇ ਵੀ ਫੜ ਹੋਏ ਆ ਜੀ।
ਹਾਂਜੀ, ਬਿਲਕੁਲ ਕਰਾਵਾਂਗੇ, ਬਿਲਕੁਲ ਬਿਲਕੁਲ ਮੁਸਤੈਦੀ ਨਾਲ ਕਰਾਂਗੇ। ਨੈਕਸਟ ਵੀ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਕਰਾਂਗੇ। ਤੇ ਬਾਕੀ ਇਹਨਾਂ ਦੀ ਜਿਹੜੀ ਹੈ ਰਿਕਾਰਡ ਚੈੱਕ ਕੀਤਾ ਜਾਊਗਾ ਪ੍ਰੋਪਰ, ਔਰ ਮਹੱਲੇ ਵਾਈਜ਼ ਅਸੀਂ ਟੀਮਾਂ ਬਣਾ ਕੇ ਤੇ ਇਹਨਾਂ ਦੀ ਜਿਹੜੀ ਸਕਰੂਟਨਾਈਜ਼ ਕਰਾਂਗੇ ਵੀ ਸਾਰਾ ਕੁਝ ਸਿਸਟਮ ਕਿੱਥੋਂ ਕੋਈ ਮਾੜੇ ਕਰੈਕਟਰ ਵਾਲਾ ਬੰਦਾ ਵੈਰੀਫਾਈ ਕਰਾਂਗੇ।
Okay sir.